ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸ਼ੋਅ ਕਰਾਂਗੇ ਕਿਵੇਂ ਆਪਾਂ ਨੇ ਪਾਰਸਲ ਦੀ ਹੈ ਜਿਹੜੀ ਓਪਨਿੰਗ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਨੇ ਆਪਣੇ ਫੋਨ ਦੇ ਵਿੱਚ ਹੈ ਜਿਹੜਾ ਕੈਮਰੇ ਦੇ ਵਿੱਚ ਵੀਡੀਓਜ਼ ਹੈ ਜਿਹੜੀ ਔਨ ਕਰ ਦੇਣੀ ਹੈ ਵੀਡੀਓ ਸ਼ੂਟ ਹੋਣ ਲਈ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਪਾਰਸਲ ਨੂੰ ਓਪਨ ਕਰਨਾ ਹੈ। ਓਪਨ ਕਰਨ ਤੋਂ ਬਾਅਦ ਆਪਾਂ ਨੇ ਚੈੱਕ ਕਰਨਾ ਕਿ ਆਪਣੀ ਬਾਟਮ ਤੇ ਦੁਪੱਟਾ ਤੇ ਸ਼ਰਟ ਤਿੰਨੇ ਚੀਜ਼ਾਂ ਹੈਗੀਆਂ ਨੇ, ਜਾਂ ਅਗਰ ਤੁਹਾਡਾ ਵਿਦਆਊਟ ਦੁਪੱਟਾ ਹੁੰਦਾ ਤੇ ਸ਼ਰਟ ਤੇ ਬਾਟਮ ਦੋਨੋਂ ਚੀਜ਼ਾਂ ਹੈਗੀਆਂ ਨੇ। ਇਹ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ, ਸ਼ਰਟ ਦਾ ਫੈਬਰਿਕ ਲੈਣਾ ਹੈ, ਉਸ ਨੂੰ ਸਾਰੇ ਨੂੰ ਪਹਿਲਾਂ ਤਾਂ ਓਪਨ ਕਰ ਲੈਣਾ ਹੈ। ਓਪਨ ਕਰਨ ਦੇ ਬਾਅਦ ਉਸ ਦੇ ਵਿੱਚ ਆਪਾਂ ਨੇ ਚੈੱਕ ਕਰਨਾ ਕਿ ਇਸ ਵਿੱਚ ਕੋਈ ਡਿਫੈਕਟ ਤਾਂ ਨਹੀਂ ਹੈਗਾ, ਜਿਵੇਂ ਕੋਈ ਟੱਕ ਜਾਂ ਕੁਝ ਵੀ ਇੱਦਾਂ ਦਾ। ਅਦਰਵਾਈਜ਼ ਤਾਂ ਹੁੰਦਾ ਨਹੀਂ ਹੈਗਾ ਕਿਉਂਕਿ ਪ੍ਰੋਪਰਲੀ ਚੈੱਕ ਹੋ ਕੇ ਆਉਂਦਾ ਹੈ, ਬਟ ਕਿਸੇ ਨਾ ਕਿਸੇ ਇੱਕ ਅੱਧੇ ਪੀਸ ਵਿੱਚ ਕਦੀ ਨਾ ਕਦਾਈ ਕੋਈ ਐਵੇਂ ਦਾ ਹੋ ਜਾਂਦਾ। ਬਟ ਆਪਾਂ ਨੂੰ ਇਹ ਵੀਡੀਓ ਬਣਾਉਣੀ ਜ਼ਰੂਰੀ ਹੋਏਗੀ ਕਿਉਂਕਿ ਇਸ ਤੋਂ ਬਗੈਰ ਆਪਣਾ ਜਿਹੜਾ ਪਾਰਸਲ ਹੈ ਉਹ ਚੇਂਜ ਨਹੀਂ ਹੋਏਗਾ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਨੇ ਆਪਣੇ ਇੰਚੀ ਟੇਪ ਲੈ ਕੇ ਆਪਾਂ ਨੇ ਇਸ ਦਾ ਪੂਰਾ ਨਾਪ ਲੈਣਾ ਹੈ ਵੀ ਕਿੰਨਾ ਫੈਬਰਿਕ ਹੈ, ਵੀ ਜਿੰਨਾ ਆਪਾਂ ਨੂੰ ਵੀਡੀਓ ਦੇ ਵਿੱਚ ਦੱਸਿਆ ਗਿਆ ਹੈ ਉਨਾ ਫੈਬਰਿਕ ਹੈਗਾ ਹੈ ਜਾਂ ਉਸ ਤੋਂ ਘੱਟ ਹੈ, ਕਿਵੇਂ ਹੈ। ਅਗਰ ਤਾਂ ਇੱਕ ਅੱਧੇ ਦੋ ਇੱਕ ਦੋ ਇੰਚਿਸ ਦਾ ਫਰਕ ਪੈ ਜਾਂਦਾ, ਚਲੋ ਘੱਟ ਵੱਧ ਜਾਂਦਾ, ਉਸ ਦੇ ਵਿੱਚ ਤਾਂ ਚਲੋ ਮੈਨੇਜ ਹੋ ਜਾਂਦਾ ਹੈ। ਬਟ ਅਗਰ ਤੁਹਾਡਾ ਫੈਬਰਿਕ ਹੈ ਜਿਹੜਾ 10 ਇੰਚਿਸ ਜਾਂ 5 ਇੰਚਿਸ ਜਾਂ 15 ਇੰਚਿਸ ਹੈ, ਇੰਨਾ ਘੱਟ ਵੱਧ ਆ ਜਾਂਦਾ ਹੈ, ਤਾਂ ਉਹ ਉਸਦੇ ਬਣਾਉਣ ਵਿੱਚ ਵੀ ਥੋੜ੍ਹਾ ਜਿਹਾ ਮੁਸ਼ਕਿਲ ਆ ਜਾਂਦੀ ਹੈ। ਤਾਂ ਉਹ ਆਪਾਂ ਨੇ ਵੀਡੀਓ ਦੇ ਵਿੱਚ ਸ਼ੋਅ ਕਰਨਾ ਵੀ ਆਪਣਾ ਇੰਨਾ ਘੱਟ ਫੈਬਰਿਕ ਹੈ, ਉਹਦੇ ਅਕੋਰਡਿੰਗ ਵੀ ਤੁਹਾਡਾ ਫੈਬਰਿਕ ਸੂਟ ਹੈ ਜਿਹੜਾ ਚੇਂਜ ਹੋਏਗਾ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਨੇ ਆਪਣੀ ਬਾਟਮ ਦਾ ਫੈਬਰਿਕ ਲੈਣਾ ਹੈ ਤਾਂ ਉਹਨੂੰ ਵੀ ਸਾਰਾ ਸੇਮ ਐਜ਼ ਏ ਸ਼ਰਟ ਦੀ ਤਰ੍ਹਾਂ ਓਪਨ ਕਰ ਲੈਣਾ। ਓਪਨ ਕਰਨ ਤੋਂ ਬਾਅਦ ਉਹਨੂੰ ਵੀ ਮੇਜ਼ਰਮੈਂਟ ਕਰਨਾ ਹੈ ਕਿ ਇਸ ਦਾ ਕਿੰਨਾ ਫੈਬਰਿਕ ਹੈ। ਇਹ ਵੱਡੇ ਪੰਨੇ ਦੀ 2 ਮੀਟਰ ਸੀਗੀ, ਬਟ ਇਸ ਵਿੱਚ 2 ਜਾਂ 3 ਇੰਚਿਸ ਐਕਸਟਰਾ ਹੀ ਸੀਗੇ, ਘੱਟ ਨਹੀਂ ਸੀਗਾ। ਪੂਰਾ ਫੈਬਰਿਕ ਹੈ ਜਿਹੜਾ ਕਸਟਮਰ ਨੂੰ ਰਿਸੀਵ ਹੋਇਆ ਹੈ। ਇਸ ਦੇ ਨਾਲ ਦੇ ਜਿਹੜੇ ਹੋਰ ਵੀ ਸੂਟ ਨੇ, ਮੈਂ ਵੀਡੀਓ ਦੇ ਲਾਸਟ ਵਿੱਚ ਸ਼ੇਅਰ ਕਰ ਦੂੰਗੀ। ਅਗਰ ਕਿਸੇ ਨੇ ਬਾਏ ਕਰਨੇ ਹੋਣ ਤਾਂ ਤੁਸੀਂ ਉਹ ਲਾਸਟ ਵੀਡੀਓ ਦੇ ਵਿੱਚ ਜਾ ਕੇ ਜਿਹੜਾ ਦੇਖ ਸਕਦੇ ਹੋ ਅਤੇ ਆਪਣਾ ਸੂਟ ਹੈ ਜਿਹੜਾ ਔਡਰ ਕਰ ਸਕਦੇ ਹੋ। ਔਨਲਾਈਨ ਪੇਮੈਂਟਸ ਹੋਣਗੀਆਂ ਇਹਨਾਂ ਦੀਆਂ। ਸਾਰਾ ਬਾਟਮ ਦਾ ਇੱਦਾਂ ਮੇਜ਼ਰਮੈਂਟ ਜਿਹੜਾ ਆਪਾਂ ਨੇ ਚੱਲਦੀ ਵੀਡੀਓ ਦੇ ਵਿੱਚ ਬਣਾਉਣਾ ਹੈ। ਵੀਡੀਓ ਨੂੰ ਕੱਟ ਕੱਟ ਕੇ ਨਹੀਂ ਬਣਾਉਣਾ ਕਿ ਸ਼ਰਟ ਦੀ ਅਲੱਗ ਬਣਾ ਲਈ ਜਾਂ ਬਾਟਮ ਦੀ ਅਲੱਗ ਬਣਾਉਣੀ। ਪੂਰੇ ਪਾਰਸਲ ਦੀ ਜਦ ਤੱਕ, ਭਾਵੇਂ ਤੁਹਾਡੇ ਦੋ ਸੂਟ ਨੇ ਭਾਵੇਂ ਤਿੰਨ ਨੇ, ਸਾਰਿਆਂ ਦੀ ਵੀਡੀਓ ਇੱਕ ਹੀ ਵੀਡੀਓ ਦੇ ਵਿੱਚ ਸਾਰੇ ਸੂਟ ਹੈ ਜਿਹੜੇ ਸ਼ੋਅ ਹੋਣੇ ਚਾਹੀਦੇ ਨੇ। ਇੱਦਾਂ ਆਪਾਂ ਸਾਰੀ ਵੀਡੀਓ ਨੂੰ ਚੈੱਕ ਕਰਕੇ ਸਾਰੇ, ਜਦ ਤੱਕ ਆਪਾਂ ਨੇ ਆਪਣੀ ਵੀਡੀਓ ਨੂੰ ਨਾ ਕਲੋਜ਼ ਨਹੀਂ ਕਰਨਾ, ਜਦ ਤੱਕ ਆਪਣੇ ਸਾਰੇ ਸੂਟ ਦੀ ਚੈਕਿੰਗ ਨਹੀਂ ਹੋ ਜਾਂਦੀ। ਉਸ ਤੋਂ ਬਾਅਦ ਆਪਾਂ ਨੇ ਦੁਪੱਟੇ ਨੂੰ ਪੂਰਾ ਓਪਨ ਕਰਨਾ ਹੈ। ਸਾਰਾ ਦੁਪੱਟਾ ਖੋਲ੍ਹ ਕੇ ਆਪਾਂ ਨੇ ਚੈੱਕ ਕਰਨਾ ਕਿ ਇਸ ਵਿੱਚ ਕੋਈ ਡਿਫੈਕਟ ਜਾਂ ਕੁਛ ਇੱਦਾਂ ਦਾ ਹੈ ਤਾਂ ਨਹੀਂ। ਸਾਰਾ ਸੂਟ ਚੈੱਕ ਕਰਨ ਤੋਂ ਬਾਅਦ, ਦੁਪੱਟਾ ਵੀ ਚੈੱਕ ਕਰਨ ਤੋਂ ਬਾਅਦ ਫਿਰ ਆਪਾਂ ਨੇ ਵੀਡੀਓ ਇਹ ਜਿਹੜੀ ਕਲੋਜ਼ ਕਰਨੀ ਹੈ। ਇਹ ਵਾਲੇ ਸਾਰੇ ਸੂਟ ਇਸ ਦੇ ਨਾਲ ਦੇ ਰਹਿਣਗੇ। ਕਾਟਨ ਦੀ ਸ਼ਰਟ ਤੇ ਕਾਟਨ ਦੀ ਬਾਟਮ ਰਹੇਗੀ। ਵੱਡੇ ਪੰਨੇ ਦੀ ਜਿਹੜੀ ਸ਼ਰਟ ਰਹੇਗੀ, ਵੱਡੇ ਪੰਨੇ ਦੀ ਹੀ ਬਾਟਮ ਰਹੇਗੀ। ਦੁਪੱਟਾ ਵੀ ਕਾਟਨ ਦਾ, ਮਲਮਲ ਕਾਟਨ ਦਾ ਰਹੇਗਾ ਤੇ ਉੱਤੇ ਜਿਹੜਾ ਵਰਕ ਰਹੇਗਾ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਿਓ। Thank you.